ਇਹ ਵੇਖੀ ਨਾਈਕੀ ਦੇ ਬੂਟ ਪਾ ਕੇ ਆਇਆ ਇਹਨੂੰ ਪਤਾ ਨਹੀਂ ਮੱਝਾਂ ਨਵਾਉਣੀਆਂ ਇਹਨੇ ਕਿਸੇ ਦੀ ਕੁੜੀ ਨੂੰ ਵੇਖ ਕੇ ਆਇਆ ਕੀਤਾ ਉਹਨਾਂ ਨੇ ਅੱਖਾਂ ਇੱਕ ਸੁੰਨ ਮਾਰਿਆ ਅੱਖਾਂ ਲਾਲ ਹੋ ਗਈਆਂ।
ਅੰਜਲੀ ਉਹ ਦਿੱਲੀ ਹੋਈ ਜਿਹੜੀ ਇਹ ਇਹ ਦਿੱਲੀ ਵਾਲੀ ਉਹ
ਹਾਂ ਅੰਜਲੀ ਥੋੜੀ ਜਿਹੀ ਇਹ ਮੁੰਜਲੀ ਬਣ ਜਾਂਦੀ ਰਾਤ ਨੂੰ
ਆ ਕੁੱਤਿਆਂ ਲਈ ਲੈ ਲੈਨੇ ਮਿੱਟੀ ਵਾਲੇ ਪਾ
ਉਹ ਨਹੀਂ ਤੋੜਦੇ ਨੇ ਉਹਨਾਂ ਨੇ ਓਏ ਨੌਜਵਾਨ ਆ ਚੱਲ ਨੌਜਵਾਨ ਇੱਧਰ ਨਾਈਕੀ ਬ੍ਰਾਂਡ
ਸਨੋਵਰ ਲਈ ਕੀ ਕਰਨ ਵਾਲਾ ਕਮਲੀ ਹਾਂ ਵੀ ਨੌਜਵਾਨਾਂ ਹਾਂਜੀ ਸਤਿ ਸ੍ਰੀ ਅਕਾਲ ਜੀ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਅੱਜ ਆਪਾਂ ਗੁਰਦੀਪ ਮੈਂ ਪ੍ਰਦੀਪ ਮੰਮੀ ਅਮਨ ਸਨੋਵਰ ਵਲੌਗ ਨਹੀਂ ਤੂੰ ਵੀ ਨਾਲ ਲੱਗਣਾ ਭਰਾ ਨਹੀਂ ਨਹੀਂ ਉਹ ਕੋਈ
ਵੀ ਫੋਨ ਕਿੰਨੇ ਫੜਨਾ
ਫੋਨ ਕੋਈ ਨੀ ਫੋਨ ਆਪਾਂ ਕੰਨ ਤੇ ਟਿਕਾ ਦਿੰਨੇ ਆ।
ਨਹੀਂ ਅੱਜ ਢਾਈ ਮਹੀਨਿਆਂ ਬਾਅਦ ਮੱਝਾਂ ਆਪਣੀਆਂ ਨਹਾਈ ਧੋਈ ਤੇ ਚੱਲੀਆਂ ਸਾਰੀਆਂ ਇਨਫਲੂਐਂਸਰਾਂ ਟੈਗ ਕਰ ਸਕਦੇ
ਮਹੀਨੇ ਬਾਅਦ ਗੁੱਗੂ ਨਾਤਾ ਢਾਈ ਮਹੀਨਾ ਮੱਝਾਂ ਨਹਾਉਣ ਲੱਗੀਆਂ ਇਹਦਾ ਨਹੀਂ ਹਜੇ ਵੀ ਨਹੀਂ ਨਾਤਾ ਇਹ ਤਾਂ ਇਹ ਹਜੇ ਵੀ ਨਹੀਂ ਨਾਤਾਗਾ
ਹਾਂਜੀ ਇਹ ਭਾਜੀ ਹੁਣੀ ਬੂਟ ਇਹ ਨਾਈਕੀ ਦੇ ਬੂਟ ਪਾ ਕੇ ਆ ਗਏ ਨੇ
ਮੈਂ ਤਾਂ ਨਹੀਂ ਨਾ ਗਿਆ ਮੈਂ ਤਾਂ ਜਾਗੋ ਤੇ ਜਾਣ ਲੱਗੇ ਨਹਾਉਣਾ ਬਈ ਵਿਆਹ ਵਾ ਅੱਜ ਸ਼ਾਮ ਨੂੰ ਆਪਾਂ ਪਹੁੰਚ ਰਹੇ ਜਾਗੋ ਤੇ
ਚਲੋ ਚਲੋ ਉਧਰ ਮਿੰਟ ਮਾਰੋ ਟਾਈਮ ਹੈ ਨਹੀਂ ਛੇਤੀ ਬੁਖਾਰ ਵੇਖੀ ਲੈਂਦਾ ਉਧਰ ਵੇਖੀ ਆ ਉਧਰ ਕਿਵੇਂ ਜਾਂਦਾ ਬੁਖਾਰ
ਨਹੀਂ ਐਕਸਟੈਂਸ਼ਨ ਬੋਰਡ ਲੈ ਕੇ ਆਏ ਐਕਸਟੈਂਸ਼ਨ ਬੋਰਡ
ਫੜਾ
ਮਿੰਟ ਮਾਰੋ ਜਲਦੀ ਟਾਈਮ ਹੈ ਨਹੀਂ ਜੋ ਰੌਲਾ ਚੁੱਪ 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 ਚੁੱਪ
ਨੀਲਾ ਨੀਲਾ ਉਧਰੋਂ ਐ ਨੂੰ ਲੈ ਆਵਾਂਗੇ ਨਾ ਇਧਰੋਂ ਐ ਨੂੰ ਇਧਰੋਂ ਐ ਨੂੰ ਲੈ ਆਵਾਂਗੇ ਉੱਥੋਂ
ਮੰਮੀ ਇਹਨੂੰ ਕਹ ਫੋਨ ਮੈਨੂੰ ਫੜਾਓ ਮੈਨੂੰ ਬੁਖਾਰ ਚੜਿਆ ਵਾ ਤੁਸੀਂ ਨਵਾਓ ਮੱਝਾਂ
ਕਿੱਧਰੋਂ ਜਾਣੀ ਆ
ਤੇਰੀ ਤਾਰ ਹੀ ਪਹੁੰਚ ਜਾਣੀ ਲੈ ਕੇ ਜਾ ਹਾਂ ਪਰਾਂ।
ਇਧਰੋਂ
ਭਰਾਵਾ ਉਹ ਲੋੜ ਹੀ ਨਹੀਂ ਆ ਉੱਥੇ ਪਹੁੰਚ ਜਾਣੀ ਆਹੋ
ਆ ਉੱਥੇ ਪਹੁੰਚ ਜਾਣੀ ਲੈ ਕੇ ਵੇਖ ਨੀਲੀ ਤੇਰੀ ਤਾਰ ਚਿੱਟੀ।
ਤੇ ਉਹ ਤਾਂ ਪਾਣੀ ਦਿੱਤੀ ਮੇਰੇ ਜੁੱਤੀ ਦਾਰ ਤਾਂ।
ਭਰਾਵਾ ਵੇਖੀ ਕਿਤੇ ਲਾਲਾ ਵਾਲਾ ਨਾ ਕਰਾ ਦੀ ਇੱਥੇ ਕਿਤੇ ਪਹੁੰਚ ਜਾਣੀ ਤਾਰ ਤਾਂ ਪਹੁੰਚ ਜਾਣੀ ਆ ਬਹੁਤ ਪਈ ਆ
ਲਓ ਵੀ ਮਿੱਤਰੋ ਤੁਹਾਨੂੰ ਮੈਂ ਪਤਾ ਨਾ ਜਿੱਦਾਂ ਮੈਂ ਫੋਨ ਲਾਇਆ ਜਸਪਾਲ ਨੂੰ ਤੈਨੂੰ ਮੈਂ ਕਿਹਾ ਮੱਝਾਂ ਨਵਾ ਜਾਓ ਨਾਲ ਇਹ ਵੇਖੀ ਨਾਈਕੀ ਦੇ ਬੂਟ ਪਾ ਕੇ ਆਇਆ ਇਹਨੂੰ ਪਤਾ ਨਹੀਂ ਮੱਝਾਂ ਨਵਾਉਣੀਆਂ ਹੁਣ ਕਹਿੰਦਾ ਅੱਛਾ ਯਾਰ ਮੈਂ ਕਿਹਾ ਇੱਧਰ ਬਈ ਆ ਬਦਲ ਤੇ ਚੁੱਪ ਕਰ ਮੱਝਾਂ ਨਵਾ ਮੇਰੇ ਨਾਲ ਆ ਤੇ ਕਿਉਂ ਇਹ ਬੰਦੇ ਦੇ ਮੱਝਾਂ ਨਵਾਉਣ ਲੋਕੀ ਕਹਿੰਦੇ ਮੱਝਾਂ ਨਵਾ ਦੋ ਯਾਰਾਂ ਦੋਸਤਾਂ ਤੋਂ ਇਹਦੀ ਕਣਕ ਆ ਮੱਕੀ ਹੀ ਫ੍ਰੀ ਬੀਜਣੀ ਆ ਇਹਨੇ ਤੇਲ ਦੇਣਾ ਸਾਨੂੰ ਸਿਰਫ
ਬੂਟ ਦੂਜੇ ਪਏ ਆਪਣੇ ਕੋਲ। ਨਹੀਂ ਉਹ ਤੇਲ ਵੀ ਨਹੀਂ ਲੈਣਾ ਇੱਥੋਂ ਫਿਰ ਬਈ
ਨਹੀਂ ਤੇਲ ਤਾਂ ਲੈਣਾ ਆ ਭਰਾਵਾ ਤੇਲ ਇਹ- ਇਹਦਾ ਫਾਇਦਾ ਕਰਨਾ ਆਪਾਂ
ਨਾ ਨਾ ਤੇਲ ਵੀ ਨਹੀਂ ਤੇਲ ਵੀ ਨਹੀਂ ਕਹਿੰਦਾ ਤੇਲ ਵੀ ਨਹੀਂ ਤੇ ਪਹਿਲਾਂ ਬਿਆਨ ਦੇ ਰੁਕ ਜਾ ਸਨੋਵਰ ਦਾ ਬਿਆਨ ਆ।
ਕਿੰਨੇ ਕਿਹਾ
ਹਾਂ ਨਹੀਂ ਤੇਲ ਤਾਂ ਪਾਉਣਾ ਹੀ ਪੈਣਾ ਯਾਰ ਉਹ ਕਿਹੜਾ ਪਾਣੀ ਦੀ ਚੱਲਦੀ ਆ
ਕਹਿ ਤੇਲ ਵੀ ਨਹੀਂ ਨਾ ਬਿਆਨ ਬਦਲ ਗਿਆ ਬਿਆਨ ਬਦਲ ਗਿਆ ਸਨੋਵਰ ਵੀ
ਆ ਜਾ ਆ ਜਾ ਇਹਦਾ ਚੁੱਪ
ਬਿਆਨ
ਸਨੋਵਰ ਸਨੋਵਰ ਵੀ ਬਿਆਨ ਬਦਲ ਗਿਆ
ਕਰਕੇ
ਤੇ ਪਤਾ ਲੱਗ ਜੋ ਗੱਲ ਸਹੀ ਆ ਮੈਂ ਉਹ ਦੱਸੀ ਆ ਬਈ ਤੇਲ ਤੇ ਚੱਲਣਾ ਮਸ਼ੀਨਰੀ ਉਹ ਸਾਡਾ ਹਰ ਸਾਡਾ ਆਪਦਾ ਵਾ ਅਸੀਂ ਤੇ ਲੈ ਜਾਂਗੇ ਫ੍ਰੀ ਹੈ ਨਾ ਤੇਲ ਸਾਡੇ ਆਪਦੇ ਭਾਪੇ ਦਾ ਪੰਪ ਨਹੀਂ
ਉਹ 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 ਅਸਲੀਅਤ ਦੱਸੀ ਤੂੰ ਕਹਿੰਦਾ ਹਾਂ
ਤੇ ਨਾ ਇਹਨਾਂ ਨੂੰ ਕੰਮ ਸ਼ੁਰੂ
ਸਾਡੇ ਦਾ
ਤਿੰਨਾਂ ਦਿਨਾਂ ਨੂੰ ਕੰਮ ਸ਼ੁਰੂ ਆ ਆਪਣਾ
ਇਹਨਾਂ ਦੇ ਨੂੰ
ਚੱਕ ਦਾਂਗੇ ਰੁੱਜੇ
ਮੱਕੀ ਦਾ ਕੰਮ ਸ਼ੁਰੂ ਭਾਈ ਤੁਹਾਨੂੰ ਵੀ ਬੇਨਤੀ ਕਰਦੇ ਜਿਹੜੇ ਵੀਰ ਭਰਾ ਨੇ ਮੱਕੀ ਬਜਾਉਣੀ ਨਾ ਮੋਗੇ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਕਿਉਂਕਿ ਨੇੜੇ ਸਾਨੂੰ ਵੀ ਜਾਣਾ ਸੌਖਾ ਜੇ ਜ਼ਿਆਦੇ ਕਿੱਲੇ ਹੋਏ ਫਿਰ ਦੂਰ ਵੀ ਆਵਾਂਗੇ ਨੰਬਰ ਬੋਲ ਆਪਦਾ
95 174 97034 95 174 97034 ਮੱਕੀ ਬਈ ਹਾਂ ਮੱਕੀ ਬਈ ਜਿੱਥੇ ਹੀ ਬੀਜਣੀ ਹੈ ਮੈਸੇਜ ਕਰੋ ਜਾਂ ਕਾਲ ਕਰੋ 24 ਘੰਟੇ ਸਰਵਿਸ WhatsApp ਵੀ
ਆਵਾਂਗੇ ਅਸੀਂ ਕਾਲ ਇਹ ਚੱਕੂਗਾ।
ਹੈਲੋ।
ਚੱਲਦਾ ਵਾ ਸਾਰੇ WhatsApp ਤੇ ਵੀ ਕਰ ਸਕਦੇ ਬੁਕਿੰਗ ਉਹ ਮਾੜਾ ਜਿਹਾ ਦੱਸ ਦਿਓ ਮੈਂ ਕਿਹਾ ਸਾ- ਮੈਂ ਕਿਹਾ ਸਾਡਾ ਇੱਕ ਬੰਦਾ ਦੁਬਈ ਚ ਗਿਆ ਸੀ ਸਨੋਵਰ ਸਿੰਘ ਬੱਲ ਕਹਿੰਦੇ ਉਹ ਮਿਲਿਆ ਨਹੀਂ ਸਾਨੂੰ ਬਹੁਤ ਅਫਸੋਸ ਦੀ ਗੱਲ ਆ ਚਲੋ ਕੋਈ
ਏ,
ਫੇਰ ਜਾਣਾ ਉਹਨਾਂ ਕਿਹਾ ਹੁਣ
ਨਹੀਂ ਮੈਂ ਕਿਹਾ ਹੁਣ ਹੁਣ ਮੈਂ ਤੇ ਗੁੱਗੂ ਆਵਾਂਗੇ ਮੱਕੀ ਦਾ ਸੀਜ਼ਨ ਵਧੀਆ ਲਵਾ ਦਿਓ ਅਸੀਂ ਆਵਾਂਗੇ ਟੂਰ
ਮੱਕ- ਮੱਕੀ ਵਾਲੇ ਕਿਸੇ ਨੇ ਨੀ ਫੋਨ ਲਾਇਆ
ਇਹ ਸਾਊਥ ਅਫਰੀਕਾ ਜਾਣਾ ਇਹਨਾਂ ਨੇ
ਸਾਊਥ ਅਫਰੀਕਾ ਮਾੜਾ ਉੱਥੇ ਲੈ ਜਾ ਯਾਰ ਸਾਨੂੰ ਕਿਸੇ ਕੰਟਰੀ ਵੀ ਸੱਦਣਾ ਚਾਹੁੰਦੇ ਅਸੀਂ ਆ ਜਾਂਗੇ ਯਾਰ ਕਿੱਡੀ ਗੱਲ ਆ ਇੱਕ ਆਉਣਾ ਘੁੰਮਣ ਹੀ ਆ ਨਾ ਸਾਡਾ ਸਟੇ ਦਾ ਕੋਈ ਇਰਾਦਾ ਨਹੀਂ ਕਿਉਂਕਿ
ਫਿਰ ਅਸੀਂ ਅਸੀਂ ਘੁੰਮਣ ਆਵਾਂਗੇ। ਬਸ ਵੀਜ਼ੇ ਟਿਕਟਾਂ ਸਾਨੂੰ ਦਿਓ ਅਸੀਂ ਵਿਹਲੇ ਆਂ ਬੋਰੀ ਬਿਸਤਰਾ ਜਾ ਕੇ ਅਸੀਂ ਆ ਜਾਂਗੇ
ਅਸੀਂ ਤਾਂ ਐ ਕਹਿੰਦੇ ਰੱਬਾ ਅਸੀਂ ਤੇਰੇ ਕੋਲੇ ਵੀ ਆ ਜਾਵਾਂਗੇ ਜੇ ਤੇਰੇ ਕੋਲ ਵੀ ਪੰਜਾਬ ਹੋਵੇ ਕਮਾਲ ਦੀ ਗੱਲ ਹੋਈ ਪਈ ਆ ਇਹਦੀਆਂ ਇਹਦੀਆਂ ਅੱਖਾਂ ਇਹਦੀਆਂ ਪਤਾ ਤੈਨੂੰ ਪਤਾ ਕੀ ਕਰਤੂਤ ਕੀਤੀ
ਹਾਂ। ਹਾਂ। ਸਿਰਾ।
ਕੀ ਕੀਤੀ
ਇਹਨੇ ਕਿਸੇ ਦੀ ਕੁੜੀ ਨੂੰ ਵੇਖ ਕੇ ਆਇਆ ਕੀਤਾ ਉਹਨਾਂ ਨੇ ਅੱਖਾਂ ਇੱਕ ਸੁੰਨ ਮਾਰਿਆ ਅੱਖਾਂ ਲਾਲ ਹੋ ਗਈਆਂ ਆਹ ਅੱਖਾਂ ਇਹਦੀਆਂ ਕਰਤੂਤਾਂ ਮਾਰ ਗਈਆਂ
ਤੇਰਾ ਮਾਸ ਵਾਲਾ ਜਿਹੜਾ ਦੰਦਾ ਨਾ ਤੇਰੇ।
ਚੜਿਆ
ਹਾਂ। ਆਵੇ ਆਵੇ ਆਵੇ
ਇਹ ਆ ਗਈ ਹਾਂ ਹੁਣ ਕਿਆ ਕਰਤਾ ਜੀ
ਵੇਖੀ ਜਦੋਂ ਮੈਂ ਮੱਝ ਚੋਣੀ ਹੁੰਦੀ
ਆ ਵਿਊ ਵੇਖ ਲਾ ਆਪਣੇ 692 1000 2000
ਇੱਥੇ ਹੁੰਦੀ ਹੈ ਖੜੀ ਮੈਂ ਤੇ ਮਾਂ ਕੱਟੀ ਐ
ਆਉਣ ਵਾਲਾ
ਹਾਂ ਹੁਣ ਗੱਭਰੂ ਨੌਜਵਾਨ ਆਇਆ ਫਾਰਮ ਚ ਆਇਆ ਤੇਰੇ ਪਿੰਜਰੀਆਂ ਓਏ ਤੇਰੀਆਂ ਪੰਜੀਰੀਆਂ।
ਲੱਗ ਜਾਂ ਬਸ ਉਹ ਜਨਮੈਸਟਿਕ ਉਹ ਜਿਹੜਾ ਛੱਡ ਦੇ ਸੰਬਾਈ ਆ ਛੱਡ ਦੇ
ਜਮੈ
ਡੋਮੈਸਟਿਕ
ਜਿਮਨਾਸਟਿਕ
ਜਿਹੜਾ ਵਿਆਹ ਕੇ ਸੁੰਪਾ ਜਾਈ।
ਇਹ ਤਾਂ ਨਹਾਉਂਦੀਆਂ ਰਹੀਆਂ ਫੁਹਾਰੇ ਨਾਲ ਮੱਝਾਂ
ਨਹੀਂ ਇਹ ਹੁਣ ਆਈਆਂ ਨਾ
ਇਹ ਤਾਂ ਨਹਾਉਂਦੀ ਰਹੀ ਯਾਰ ਇਹ ਨਹਾਉਂਦੀ ਰਹੀ ਫੁਹਾਰੇ
ਇਹ ਨਵੀਂ
ਇਹ ਹਾਂ ਇਹ ਤਾਂ ਨਹਾਉਂਦੇ ਰਹੇ ਬਹੁਤ ਪਹਿਲਾਂ ਦੇ
ਨਾਲ ਹਾਂ ਇਹ ਜੋੜਾ ਨਹੀਂ ਇਕੱਠਾ ਆਇਆ ਸੀਗਾ।
ਆਹੋ
ਆ ਸਿਮਰਨ ਨੂੰ ਕਰਨ ਹੋਣਾ ਹੈ ਆ ਸਿਮਰਨ ਆਈ ਹੈ ਨਾ
ਨਾ ਸਿਮਰਨ ਉਹ ਉਹ ਉਧਰ ਬੈਠੀ ਆ।
ਤੇ ਆਹ ਕਿਹੜੀ ਆ?
ਭੀੜੀ ਕਰਕੇ ਬੰਨੀ ਮਾੜੀ ਭੀੜੀ ਕਰਕੇ ਖੁੱਲੀ ਨਾ ਬੰਨੀ
ਖੁਰਕ ਪਈ ਨਾ ਤੇਰੇ।
ਫਰਕ ਪਈ ਆ।
ਤੇ ਉਹਦੇ ਵਿੱਚ ਦੀ ਕੱਢ ਕੇ ਬੰਨ
ਨਾਲ ਲਿਆ ਕਰ ਤੇ ਇਹ- ਇਹਦੇ ਮਾਰ ਪ੍ਰੈਸ਼ਰ ਮੜਾ ਯਾਰ ਖੁਰਕ ਇਹ ਸਿਰ ਵੇਖੀ ਉੱਠਦਾ।
ਨਹੀਂ ਉਹ ਭਰਾ ਬਈ ਨਹੀਂ
ਲਓ ਵੀ ਮਿੱਤਰੋ ਇਹ ਬਣਾਉਂਦੇ ਫਿਰ ਵੀਜ਼ਾ ਕਿਉਂਕਿ ਲੋਕੀ ਕਹਿੰਦੇ ਸਟੈਂਪ ਹੋਏ ਵਿਖਾਈ ਜਾਂਦੇ ਮੈਨੂੰ ਮੈਸੇਜ ਆਏ ਇੰਸਟਾ ਤੇ।
ਨਹੀਂ ਆ ਸਾਰੇ ਜਿਹੜੇ ਖੋਲਿਆ ਰੀਅਲ ਹੁਣੇ ਖੋਲਿਆ ਸਟੋਰੀਆਂ ਦੇ ਵਿੱਚ।
ਆ ਸਾਰੇ ਹੁਣੇ ਖੋਲੇ ਆ।
ਮੇਰੀਆਂ
ਹਾਂ ਹਾਂ
ਹਲੇ ਅੱਧੇ ਪਏ ਵੀ ਵਿੱਚ ਖੋਲਣ ਵਾਲੇ।
ਸਨੈਪਚੈਟਾਂ ਜਿਨ੍ਹਾਂ ਨੇ ਵੇਖਿਆ ਆ ਖੋਲਿਓ ਖੋਲਿਓ ਖੋਲਿਓ।
ਅੱਜ ਪਏ ਵੀ ਆ ਆ ਪਏ ਵੀ ਆ ਆ ਇਹ
ਆ ਦੋ ਚਾਰ ਪੈ ਖੋਲਣ ਵਾਲੇ ਆਵੇ
ਆ ਮਾੜੇ ਖੋਲ ਦੋ ਪ੍ਰੂਫ ਹੋਏ ਸਾਹਮਣੇ।
ਇਹ ਖੋਲ ਵੀ ਦਿੰਦੇ ਆ
ਆਹ ਤਾਂ ਅਸੀਂ ਉਵੇਂ ਖਲਾਰਾ ਪਾਈ ਜਾਂਦੇ ਉਦੋਂ ਦੇ ਕਿਉਂਕਿ ਬਾਈ ਹੁਣੀ ਅਸੀਂ ਸਟੋਰੀਆਂ ਬਣਾਉਂਦੇ ਸੀ ਸਨੈਪਚੈਟ ਤੇ ਸ਼ਾਰਟ ਪਾਉਂਦੇ ਸੀ।
ਆ ਲਓ
ਤੇ ਉਹਦੇ ਲਈ ਕੁਝ ਕੁ ਵੀਜ਼ੇ ਅਸੀਂ ਖੋਲ ਲਏ ਸੀ ਕੁਝ ਕਹੀਂ ਰੱਖ ਲਏ ਸੀ।
ਹਾਂ।
ਲਓ ਜੀ ਚੈੱਕ ਕਰੋ।
ਲੈ।
ਆ ਲਓ
ਵਾਹ ਜੀ ਵਾਹ ਇਹ ਆ ਕੈਨੇਡਾ ਦੇ ਵਿਜ਼ਟਰ ਵੀਜ਼ੇ।
ਆ ਦੇਖੋ ਇਹ
ਹਰੇ ਰੰਗ ਦੇ ਲਿਫਾਫਿਆਂ 'ਚ ਪੈਕ ਹੋ ਕੇ ਆਉਂਦੇ ਆ ਉੱਥੋਂ ਕਹਿੰਦੇ ਪਾਸਪੋਰਟ। ਆ ਚੈੱਕ।
ਆ ਦੇਖੋ ਆ ਲਓ।
ਚੈੱਕ ਹੋ ਗਈ।
ਉਹ ਵਿੱਚ ਖੁੱਲਾ ਪਿਆ ਸੀ ਵਿੱਚ ਪਾਤੇ ਸੀ ਆਪਾਂ ਆ ਲਓ ਹਾਂ ਇਹ ਸਾਰੇ ਫਰੈਸ਼ ਹੈ 2024 ਦੇ ਜਿੰਨੇ ਆਣਾ ਮੇਰੇ ਆਫਿਸ ਆ ਕੇ ਦੇਖਣੇ ਯਾਰ।
ਹਾਂ ਆ ਜਮਾ ਸੀਲ ਵਾਲੇ। ਕਿਉਂ?
ਕਿਉਂਕਿ GIC ਮਿੱਤਰੋ ਡਬਲ ਹੋ ਗਈ ਆ ਤੇ
ਹਾਂ।
ਹਾਂ
ਆਣ ਕੇ ਵੈਰੀਫਾਈ ਵੀ ਕਰ ਲਿਓ ਥੋੜੇ ਦਿਨਾਂ ਨੂੰ ਇੱਕ ਕਲਾਇੰਟ ਜਿੰਨਿਆਂ ਦੇ ਵੀਜ਼ੇ ਆਏ ਉਹਨਾਂ ਨੂੰ ਵੀ ਦਿਖਾ ਦਾਂਗੇ ਨਾਲ ਦੀ ਨਾਲ।
ਹਾਂਜੀ। ਕਿਉਂਕਿ ਸਟੱਡੀ ਵੀਜ਼ਾ ਹੁਣ ਦੇ ਟਾਈਮ 'ਚ ਬਹੁਤ ਜ਼ਿਆਦਾ ਮਹਿੰਗਾ ਹੋ ਗਿਆ।
ਇਹ ਵੀ ਆਪਾਂ ਖੋਲਤਾ ਸੀ ਮਿਕਸ ਹੋ ਗਏ ਸਾਰੇ ਚਲੋ
ਹਾਂ।
ਚਲੋ ਜੀ। ਸੋ ਸ਼ਾਹ ਜੀ ਨੰਬਰ ਸ਼ੇਅਰ ਕਰਿਓ।
ਕੌਣ ਬਣਾ 97206 98206 ਏਜ 1 ਸਾਲ ਤੋਂ ਲੈ ਕੇ 26 27 ਸਾਲ ਤੱਕ ਮਾਮਾ ਜਾਂ ਮਦਰ ਜਾਂ ਫਾਦਰ ਨਾਲ ਲੱਗਣਗੇ ਵੀਜ਼ੇ।
ਤੇ ਇਹਦੇ ਚ ਏਜ ਲਿਮਟ ਕੀ ਰਹੂਗੀ ਵਿਜ਼ਟਰ ਵੀਜ਼ੇ ਦੀ?
27 ਸਾਲ ਤੋਂ ਉੱਪਰ ਸਿੰਗਲ ਜਾਂ ਕਪਲ ਜਾਂ ਸਪਾਊਸ ਜਿਹਦੇ ਨਾਲ ਮਰਜ਼ੀ ਲਵਾਓ। 27 ਸਾਲ ਤੱਕ ਜਿਹੜੇ ਬੱਚੇ ਮਦਰ ਤੇ ਫਾਦਰ ਨਾਲ ਵੀਜ਼ੇ ਲੈ ਕੇ ਦਊਂਗਾ 15 15 ਦਿਨ ਚ ਵੀਜ਼ੇ ਲੈ ਕੇ ਦਊਂਗਾ 15 15 ਕੋਈ ਪੜ੍ਹਾਈ ਨਹੀਂ ਕੋਈ ਆਇਲਸ ਨਹੀਂ ਕੋਈ ਸਟੱਡੀ ਕੁਛ ਨਹੀਂ ਚਾਹੀਦਾ।
ਬਸ। ਐਡਰੈਸ
ਐਡਰੈਸ ਜਲੰਧਰ ਬੱਸ ਸਟੈਂਡ ਦੇ ਲਾਗੇ ਆ ਵੀਜ਼ਾ ਗੇਟਵੇ ਗੜਾ ਰੋਡ ਆ ਪਿੰਸ ਹਸਪੀਟਲ ਦੇ ਲਾਗੇ। ਨੈਵੀਗੇਸ਼ਨ ਲਾ ਲਓ ਨਹੀਂ ਤੇ ਗੂਗਲ ਤੇ ਜਾ ਕੇ।
ਚੰਗੀ ਤਰ੍ਹਾਂ ਚੰਗੀ ਤਰ੍ਹਾਂ। ਉਹ ਪਰਲੇ ਥੋੜੀ ਜਾਨ ਉਹ ਵੀ ਮੌਕੇ ਨਹੀਂ ਉਹਦੀ ਤਾਂ।
ਚੱਲ ਇੱਧਰ ਮਾਰ
ਉਹ ਖੁਰਪਾ ਮਾਰੋ ਰੇ ਬੁਰਸ਼ ਮਾਰ ਰੇ ਪ੍ਰਦੀਪ ਯਾਰ ਤੂੰ ਕੀ ਕਰਦਾ?
ਆ ਇੱਕ ਮਿੰਟ ਇੱਕ ਮਿੰਟ ਰੁਕ ਜਾ।
ਇਹਨੇ ਤਾਂ ਥੋੜਾ ਹੀ ਹੈ ਗੋਇਆ ਬੁਰਸ਼ ਨਾਲ ਹੀ ਲੈ ਜਾਣਾ।
ਲਾ ਦੇ ਲਾ ਦੇ ਚੰਗੀ ਤਰ੍ਹਾਂ ਓਹੋ ਬੱਲੇ ਬੱਲੇ ਆਹ ਕੰਮ ਨਹੀਂ ਇਹ ਕੰਮ ਨਹੀਂ ਚੰਗੇ।
ਉਹ ਦੋ ਮੱਝਾਂ ਖੋਲ ਕੇ ਲਿਆਉਣੀਆਂ ਹੁਣ।
ਪੂਰੀਆਂ ਖੋਸ਼ਾਂ ਮੱਝਾਂ ਹੁਣ ਪੂਰੀਆਂ।
ਉਹਨੇ ਵੇਖ ਖੋਜ ਖੋਜ ਦੇ ਚੱਕਰ 'ਚ।
ਇਹਨਾਂ ਕੰਧ ਸੁੱਟ ਨਹੀਂ ਲੱਗਦਾ।
ਕੰਧ ਛੱਡ ਉਹਨੇ ਆਪਦਾ ਵੇਖ ਕੀ ਹਾਲ ਕਰ ਲਿਆ ਤੇ ਪਹਿਲਾਂ ਮੈਂ ਗਿਆ ਲੰਘਣ ਤੇ ਦੋ ਇਹਨੂੰ ਲੈ।
ਲੈ ਜਾ ਕਦੀ ਬਹੁਤ ਮੱਚ ਲੈ ਜਾ ਉਹਨਾਂ ਦੇ ਜਾਲੇ ਬੰਨ ਉਹਨੂੰ
ਉਹ ਗੋਇਆ ਲੱਗ ਜਾਣਾ ਸਾਰਾ ਨਾਮ ਹੀ ਉਹਦੇ।
ਓਏ!
ਹੁਣ ਪ੍ਰਦੀਪ ਟ੍ਰੇਨਡ ਆ।
ਆ ਇੱਧਰ ਦੀ ਆ।
ਬਾਹਰ ਹਾਂ ਇੱਧਰ ਛੱਡ ਦੇ
ਕੋਈ ਤਾਂ ਗੱਲ ਆ
ਉਹ ਚੱਲ ਪਿੱਛੇ ਖੜਾ ਕੀ ਕਰਦਾ ਤੂੰ ਓਏ? ਚੱਲ ਚੱਲ ਚੱਲ।
ਇਹ ਮਾਰਦੀ ਸਾਨੂੰ ਇਹ ਇਹ ਗੁਰਦੀਪ ਨੂੰ ਕੋਈ ਨਹੀਂ ਕਹਿੰਦੀ ਕੱਲੀ ਨੂੰ।
ਕਿ ਮਾਰਦੀ ਆਏ ਇਹ? ਕਿਹੜੀ ਆਏ
ਮੋਹਰਾ ਨਸਲ ਦੀ ਆ।
ਮੋਹਰਾ ਨਸਲ ਨਹੀਂ ਭਰਾਵਾ, ਨਾਮ ਹੀ ਕੋਈ ਇਹਨਾਂ ਦੇ।
ਇਹ ਜਿਹੜੀ ਅੰਜਲੀ ਹਾਂ, ਅੰਜਲੀ ਥੋੜੀ ਜਿਹੀ ਇਹ ਮੰਜਲੀ ਬਣ ਜਾਂਦੀ ਰਾਤ ਨੂੰ ਯਾ ਯਾ ਯਾ, ਅੰਜਲੀ।
ਹਾਂ। ਅੰਜਲੀ। ਉਹ ਦਿੱਲੀ ਹੋਈ ਜਿਹੜੀ ਇਹ ਇਹ ਦਿੱਲੀ ਵਾਲੀ ਆ ਉਹ? ਅੱਛਾ, ਉਧਰੋਂ ਆਈ ਏ।
ਆ ਦੇ ਲੋਏ ਲਾਈਨ ਦੇ
ਕੰਗਣਾ ਵੀ ਹੈਗੀ ਆ।
ਕੰਗਣਾ ਉਹ ਕੰਗਣਾ ਨੂੰ ਰਹਿ ਤੇ ਨਵਾਉਣ ਨੂੰ ਮੁਸ਼ਕ ਮਾਰ ਰਹੇ ਨੇ ਕੰਗਣਾ ਦਾ ਤਾਂ।
ਉਹ ਅੰਜਲੀ ਖੜੀ ਉਹ ਉਹ ਨਹਾਉਂਦੀ
ਕੰਗਣਾ ਨੇ ਵੇਖੀ ਭੂਤਰ ਦੀ ਆਉਣਾ।
ਉਹ ਐ ਨਾ ਪ੍ਰਦੀਪ, ਤੂੰ ਡਰਾਈ ਜਾਣਾ ਯਾਰ ਮੱਝਾਂ, ਤੂੰ ਜਾਂ ਕੰਮ ਕਰ ਲੈ, ਇੱਧਰ ਆਇਆ ਤੂੰ ਇਕੱਠਾ ਰੈਪਰ ਬਣਿਆ ਫਿਰਦਾ।
ਰੋਕ ਕੇ ਇੱਕ ਮਿੰਟ ਲਾ ਲੈਣ ਦੇ ਫੇਰ ਮਾਰਦੀ
ਮਾਰਦੀ ਆ ਭਰਾਵਾ ਇਹ ਤਾਂ। ਇਹ ਗੁਰਦੀਪ ਦੀ ਮੱਝ ਆ, ਗੁਰਦੀਪ ਨੇ ਨਹਾਉਣੀ ਆ।
ਵੇਖ ਵੇਖ
ਵੇਖਿਆ?
ਲਓ, ਬੋਰਚੀ ਤੋੜਤਾ ਨੇ।
ਹੈ ਤੋੜਤਾ ਲੈ ਗੁਰਦੀਪ ਨੂੰ ਕੋਈ ਨਹੀਂ ਕਰੀ, ਸਾਨੂੰ ਨੇੜੇ ਨਹੀਂ ਆਉਣ ਦਿੰਦੀ ਇਹ। ਨਾ ਮੈਨੂੰ ਮੈਨੂੰ ਮੈਂ ਇਹਨੂੰ ਤਾਂ ਚੱਕ ਕੇ ਸਿੰਗਲ ਲੈ ਨਾ ਨਾਲ ਇਹਨੂੰ ਕਹਿਣਾ ਆ ਚੱਲ ਗਈ ਸਾਈਕਲ
ਐਨੂੰ ਇਹ ਸ਼ਕਲ ਵੇਖ ਕੇ ਡਰ ਗਈ ਵੈਸੇ ਹੀ ਉਹ।
ਓ ਹੋ ਹੋ ਹੋ
ਐਡੀ ਵੀ ਮਾੜੀ ਨਹੀਂ ਗਈ ਯਾਰ।
ਮਾੜੀ ਵਾ ਸੋਹਣੀ ਕਰਕੇ ਕਿਹਾ ਵਾ, ਲੈ, ਗੱਲ ਤਾਂ ਪੂਰੀ ਸੁਣਦੇ ਨਹੀਂਗੇ। ਹਾਂ, ਉਹ ਗੱਲ ਪੂਰੀ ਸੁਣੀ ਮੇਰੀ ਇਹਨਾਂ ਨੇ।
ਇਹਦਾ ਪੂਰਾ ਗੱਚੇ ਹੀ ਲਾਈ ਜਾਂਦਾ ਵਾ।
ਪਹਿਲਾਂ ਉਹਦੇ ਕੋਲੋਂ ਕਿਵੇਂ ਟੌਰ ਨਾ ਖੜੀ, ਸਾਨੂੰ ਵੇਖਿਆ ਕਿਵੇਂ ਮਾਰਦੀ, ਪਾਣੀ ਵੀ ਨਹੀਂ ਪਾਉਂਦੀ ਨਹੀਂ ਸਾਨੂੰ।
ਯਾਰ ਹੋਰ ਗੱਲਾਂ ਦੀਆਂ ਗੱਲਾਂ, ਸਰੋਵਰ ਦੀ ਮੁੱਛ ਤੇ ਨਿੰਬੂ ਖੜਦਾ ਵਾ।
ਐਦਾਂ ਹੀ ਆ ਵੀਰੇ, ਸ਼ੌਪ ਨੂੰ ਕਰਾਈਆਂ ਮੁੱਛਾਂ ਕੁੰਡੀ।
ਫਿਰ ਉਹਨਾਂ ਦੀ ਭਾਸ਼ਾ ਸਮਝਣੀ ਉਹਨੇ, ਤੁਹਾਡੀ ਭਾਸ਼ਾ ਥੋੜਾ ਸਮਝਣੀ ਆ ਉਹ ਅੰਜਲੀ ਆ ਤੇ ਫਿਰ ਉਹਨੇ ਉਹਨਾਂ ਦੀ ਭਾਸ਼ਾ ਸਮਝਣੀ, ਇਹਨਾਂ ਦੀ ਥੋੜਾ ਸਮਝਣੀ ਆ।
ਹਾਂਜੀ ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਤੇ ਆਪੇ ਹੀ ਉਹਨੇ ਚੱਕਣਾ ਵਾ।
ਸਾਡੇ ਲਈ ਮੋਂਜਲੀ ਬਣ ਜਾਂਦੀ ਮੋਂਜਲੀ ਸਾਡੇ ਲਈ ਮੋਂਜਲੀ ਬਣ ਜਾਂਦੀ ਮੋਂਜਲੀ
ਉਹਨੇ ਆਖਣਾ ਆ ਜਾ ਚੱਕ ਕੇ ਮੁੰਜ ਉਹਨੇ ਆਖਣਾ ਅੰਜਲੀ ਦੀ ਆ ਜਾ, ਤੁਹਾਡੀ ਤਾਂ ਮੰਜਲੀ ਬਣਾਉਣੀ ਹੈ ਚੰਗੀ ਤਰ੍ਹਾਂ
ਆ ਸਹੀ ਗੱਲ ਆ। ਢਿੱਡ ਕਿੱਡਾ ਛੱਡਿਆ ਇਹਨੇ ਵੀ, ਉਂਝ ਦੂਜੇ ਨੂੰ ਕਹਿੰਦਾ ਢਿੱਡਾ ਉਹਦਾ ਵਹਿੰਦਾ ਨਹੀਂ ਗਾ ਜੋ ਸਾਨੂੰ ਕਹਿੰਦਾ ਰਹਿੰਦਾ।
ਗੁਗੂ ਆ ਨਾ ਬਾਹਰ।
ਤੂੰ ਤਾਂ ਨਾ ਹੀ ਵੇਖ ਉਹਦੇ ਢਿੱਡ ਵਾਲਾ ਉਹਦੇ ਢਿੱਡ ਵੇਖਣ ਲੱਗ ਪਿਆ।
ਮੈਂ ਕਿਹਾ ਹੈ ਸਿਕਸ ਪੈਕ ਆ ਮੇਰੇ ਭਰਾਵਾ। ਜੈਮ ਜਾਈਦੀ ਆ।
ਤੇਰੇ ਨਾਲ ਹੱਡੀਆਂ ਲੋਕਾਂ ਦੇ ਪੈਕ ਨੇ, ਤੇਰੇ ਉਹ ਹੱਡੀਆਂ ਹੀ ਹੋਣੀਆਂ ਬਾਹਰ ਨੂੰ।
ਮੇਰੇ ਸਿਕਸ
ਲੋਕੀ ਜਿਮ ਜਾਂਦੇ ਜਾਈਦੀ ਆ।
ਇਹ ਭਲਾ ਕੌਣ ਆ? ਵੇਖਿਆ ਆਪਾਂ ਲਾਇਬ੍ਰੇਰੀ ਸਕੂਲੇ ਜਾਂਦੇ ਨੇ, ਉਹ ਟੰਗੇ ਹੁੰਦੇ ਵਿੱਚ ਲਾਇਬ੍ਰੇਰੀ ਸਾਇੰਸ ਵਾਲੀ ਚ ਬੋਤੇ ਜੇ ਹੱਡੀਆਂ ਜੀ ਵਾਲੇ, ਜਾਂ ਵੀ ਉਧਰ ਕਾ ਲੱਗਦਾ ਉਹਦਾ।
ਹੱਡੀ ਪਿੰਜਰ ਜੇ।
ਪਿੰਜਰ ਜਿਹੇ ਹੁੰਦੇ ਜਿਹੜੇ ਇਹਦੀ ਸ਼ਰਟ ਲਵਾ ਦੇ ਉਵੇਂ ਲੱਗਣਾ ਇਹਨੇ।
ਉਹ ਮੈਂ ਸਟੋਰੀ ਪਾਈ।
206 ਹੱਡੀਆਂ ਗਿਣਨੀਆਂ ਨਹੀਂ ਹੁੰਦੀਆਂ ਵੱਖੋ ਵੱਖਰੀਆਂ।
ਕਿਵੇਂ?
ਉਹ 206 ਹੱਡੀਆਂ ਗਿਣਨੀਆਂ ਨਹੀਂ ਹੁੰਦੀਆਂ ਵੱਖੋ ਵੱਖਰੀਆਂ।
ਦੂ- ਤੁਹਾਡੀ ਵੀ ਲਾਇਬ੍ਰੇਰੀ ਚ ਹੁੰਦੀਆਂ ਸੀ ਉਹ ਬੁੱਤ ਜੇ ਕਿੰਨੇ ਪੜ੍ਹੇ ਆ?
ਹਾਂ ਸਾਡੇ ਲਾਇਬ੍ਰੇਰੀ 'ਚ ਵੀ ਵੱਧ ਹੁੰਦੇ ਸੀ। ਮੈਂ ਮੈਟ੍ਰਿਕ।
ਉਹ ਕਹਿੰਦਾ ਹੁਣ?
ਮੈਨੂੰ ਤਾਂ ਪਤਾ ਨਹੀਂ ਹੁਣ ਕੀ ਹੁੰਦਾ, ਤੂੰ ਆਪਦੀ ਭਾਸ਼ਾ ਸਮਝ ਵੀ ਮੈਟ੍ਰਿਕ ਕੀ ਹੁੰਦੀ ਹੈ ਮੈਟ੍ਰਿਕ ਕੀਤੀ ਆ।
ਪਲੱਸ ਪਲੱਸ 2 ਦਾ ਪਤਾ, ਬੀਏ ਪਤਾ, ਐਮਏ ਦਾ ਪਤਾ ਵਾ। ਪ- ਪੰਜ ਕੀਤੀਆਂ।
ਮੈਟ੍ਰਿਕ ਵੇਖ ਕੀ ਹੁੰਦੀ ਆ।
ਤੇ ਛੇ ਕੀਤੀਆਂ ਹੋਣੀਆਂ।
ਜੇ ਤੈਨੂੰ ਇੰਨਾ ਹੀ ਨਹੀਂ ਪਤਾ ਮੈਟ੍ਰਿਕ ਹੁੰਦੀ ਕੀ ਆ
ਉਹ ਮੈਂ ਹੁਣ ਡੀ ਕੀਤੀ, ਮੈਟਰ ਕੀ ਮੈਂ ਕੀਤੀ ਨੀ, ਮੈਟਰ ਤਾਂ ਮੈਨੂੰ ਕੀ ਪਤਾ ਕੀ ਹੁੰਦੀ ਆ
ਤੇ ਮੈਟ੍ਰਿਕ ਲੰਘ ਕੇ ਡੀ ਚ ਜਾਣਾ, ਜੇ ਮੈਟ੍ਰਿਕ ਨਹੀਂ ਲੰਘਿਆ ਤੇ ਤੂੰ ਡੀ ਕਿੱਥੋਂ ਕਰ ਲਈ
ਮੈਂ ਪਲੱਸ 2 ਲੰਘਿਆ ਵਾ, ਕਮਰਸ ਕੀਤੀ ਆ ਮੈਂ।
ਆਹੋ, ਤੇ ਫਿਰ ਮੈਟ੍ਰਿਕ ਦਾ ਤੈਨੂੰ
ਫਿਰ ਮੇਰੇ ਬੈਂਡ ਆ ਗਏ।
ਆ ਭਰਾਵਾ ਆ ਭਾ ਚੱਲਾ ਹੀ
ਆ ਮਿੱਤਰੋ ਤੁਸੀਂ ਜਾਣ ਆ ਮਿੱਤਰੋ ਤੁਸੀਂ ਜਾਣਦੇ ਯਾਰੀਆਂ ਵੇਖ ਲਓ ਟਰੈਕ ਸੂਟ ਨਹੀਂ ਲਾਇਆਗਾ ਕਣਗੇ ਯਾਰੀਆਂ
ਮਾੜੀ ਗੱਲ ਆ ਸਲਾਮ
ਟਰੈਕ ਸੂਟ ਪਾਏ ਹੋਏ ਆ।
ਯਾਰੀਆਂ ਅੱਜ ਹੀ ਅੱਜ ਹੀ
ਆ ਇਹਨੂੰ ਰੱਖ ਉੱਥੇ ਜੈਕਟ ਨੂੰ ਕਿੱਧਰ ਚੱਕੀ ਲੈ ਜਾਨਾ ਵਾ?
ਉਹ ਤੇ ਰੱਖਣੀ ਆ ਚੱਕ ਕੇ ਨਾ
ਹਾਂ ਉੱਥੇ ਜਾਗੋ ਨਹੀਂ ਆਏਗੀ ਅਜੇ ਤੇਰੀ।
ਇਹ ਲੈਣ ਦੇ ਚੱਕਰ 'ਚ ਹੀ ਫਸਿਆ ਇਹ ਨਹਾਉਣ ਲੱਗਾ
ਲੈਣ ਜੈਕਟ ਆਇਆ ਤੇ ਕੰਮ ਹੋਰ ਪੈ ਗਿਆ ਇੱਥੇ ਵੀਰ ਨੂੰ।
ਬਹਿ ਗਈਆਂ ਬਹਿ ਗਈਆਂ ਧੁੱਪ ਲੱਗੀ ਨਾ ਅੱਜ ਅੱਜ ਥੋੜਾ ਜਿਹੀ ਸਾਡੀ ਉਹ ਜਿਹੜੀ ਮੋਟਰ ਪਾਣੀ ਦੇ ਵਿੱਚ ਡੇਪੀ ਤੇ ਕਰੰਟ ਮਾਰਨ ਲੱਗ ਪਈ ਨਹੀਂ ਡਿੱਗ ਪਈ ਆਪੇ ਹੀ।
ਡਿੱਗ ਨਹੀਂ ਪਈ ਤੂੰ ਸੁੱਟੀ ਆ। ਹੂੰ ਸੁੱਟੀ ਆ ਤੂੰ।
ਤੇ ਹੁਣ 12 ਮੱਝਾਂ ਨੱਪ ਗਈਆਂ ਆਪਣੀਆਂ
ਇਹ ਲਿਬੜ ਜਾਣੀ ਤੇਰੀ।
ਨਹੀਂ ਲਿਬੜ ਜਾਣੀ
ਬਾਕੀ ਅਜੇ ਅੱਧੋ ਜ਼ਿਆਦੀਆਂ ਪਈਆਂ।
ਨਾ ਦੱਸ ਮੈਨੂੰ ਕੀ ਕੀ ਯਾਰ ਮੈਨੂੰ ਨਾ ਨਹੀਂ ਪਤਾ ਇਹਨਾਂ ਦੇ। ਆਹ ਕਿਹੜੀ ਖੜੀ ਆ?
ਅੰਜਲੀ।
ਅੰਜਲੀ ਇਹ ਉਹ ਦਿੱਲੀ ਵਾਲੀ?
ਹਾਂ।
ਅੰਜਲੀ
ਅੰਜਲੀ ਦੇ ਨਾਲ ਆ ਗਈ ਆਪਣੀ ਕੀ ਸੀ ਨਾਂ ਦਾ ਚੇਤਾ ਕਰ ਲੈਂਦੇ। ਨਹੀਂ ਬ੍ਰਾਹਮਣ ਗੱਲ ਕਰ ਨਾਲ ਖੜੀ ਆ ਉਹਦੇ
ਬਰਾਊਨ ਕਰ ਲਾਓ ਖੜੀ ਆ। ਬਰਾਊਨ ਕਰ ਵੈਸੇ ਪਤਾ ਲੱਗੀ ਜਾਂਦਾ ਹੋਵੇ।
ਆ ਬ੍ਰਾਹਮਣ ਕਰ ਲੈ। ਚੱਲ ਇਹਦਾ ਨਾਂ ਹੈ ਮੈਨੂੰ ਚੇਤਾ ਭੁੱਲਿਆ ਹੋਇਆ ਵਾ।
ਆਹ ਬਰਾਊਨ ਕਰ ਸੱਟ ਕਿਵੇਂ ਲੱਗ ਗਈ?
ਨੋ ਨੋ ਬ్రో ਆ ਆ ਗਈ ਆਪਣੀ ਅਹ, ਕੀ ਸੀ ਨਾਂ ਇਹਦਾ?
ਇਹ ਕੌਣ ਆ?
ਤਾਨੀਆ।
ਤਾਣੀਆਂ।
ਤਾਨੀਆ ਆ ਮੋਟੀ ਜੀ ਗੋਲੂ ਮੋਲੂ ਜੀ ਕਿਹੜੀ ਭਾਵੇਂ?
ਤੇ ਗੋਲੂ ਮੋਲੂ ਕਿੱਥੇ ਆ ਇਹ ਤਾਂ ਵਿਚਾਰੀ ਸੁੱਕੀ ਪਈ ਆਏ
ਓਏ ਮੁਸਕਾਨ ਆ ਚੰਦਰਿਆ।
ਅਸੀਸ ਕਿੱਥੇ ਆ
ਆ ਰਹੀ ਸੀਸ ਪੋਲੂ। ਆ ਵੇਲਾ ਇਹ ਚਾਹਤ।
ਆ ਜੱਬਾ ਕਿਹੜੀ ਖੜੀ ਜੀ? ਇਹਨੂੰ ਖਵਾ ਪਿਆ ਕੋਈ ਯਾਰ।
ਖਵਾ ਪਿਆ ਨਹੀਂ ਇਹ ਬਿਮਾਰ ਰਹੀ ਹੁਣ ਠੀਕ ਹੋਈ ਆ ਇਹ ਹੋ ਗਈ ਸਹੀ ਆ ਨਾਲ ਦੇ ਪਾਸੇ ਆ ਗਈ ਨੈਂਸੀ।
ਠੀਕ ਆ ਹੁਣ? ਇਹ ਰਿਆ ਵੈਕਸ ਕਰਾਉਣ ਵਾਲੀ
ਨੈਂਸੀ ਉਹ ਪਰਲੇ ਪਾਸੇ ਕਿਹੜੀ ਭਾਵੇਂ?
ਉਹ ਨਹੀਂ ਪਤਾ ਮੈਨੂੰ ਕਿਹੜੀ ਅੱਛਾ ਉਹ ਜਿਹੜੀ ਗੌਰੀ ਅੱਛਾ ਅੱਛਾ।
ਗੌਰੀ। ਗੌਰੀ ਆ।
ਗੌਰੀ ਆ ਆ ਬੈਠੀ ਕਿਹੜੀ ਆ ਬੈਠੀ ਰਹਿੰਦੀ ਆ ਇਹ ਦੱਸ ਉਹ ਕੌਣ ਆ?
ਨਾ ਇਹਦਾ ਨਹੀਂ ਤੈਨੂੰ ਪਤਾ ਯਾਰ ਹੁਣ ਤੈਨੂੰ ਦੱਸਦਾ ਜਸਨੀਤ ਯਾਰ।
ਅੱਛਾ ਇਹ ਤਾਂ ਬੇੜਾ ਹੀ ਕਰਕੇ ਇਹਦਾ ਇਹਨੂੰ ਪਰਾਂ ਕਰ।
ਆ ਆ ਸਿ- ਸਿਮਰਨ ਆ ਖੜੀ। ਆ ਤੀਜੇ ਨਾ ਵਿਚਾਲੇ ਸਿਮਰਨ ਕਾਲੂ।
ਇਹ ਨਵਾਉਣੀ ਸਿਮਰਨ ਇਹ ਵੈਸੇ ਵੀ ਨੀ ਨਵਾਉਂਦੀ। ਆ ਆ ਇਹਦੇ ਕੰਨ ਕਿਵੇਂ ਆ ਕੀ ਪਏ ਰਿੰਗਸ ਪਾਏ ਇਹਨੇ?
ਕਮਲੇ ਉਹ ਦੂਜੀ ਆਪਣੇ ਜਿਹਨੇ ਟੈਟੂ ਪਵਾਏ ਸਾਰੇ ਸਰੀਰ ਤੇ।
ਅੱਛਾ ਉਹ ਆਏ।
ਹਾਂ ਇਹ ਉਹ ਆ।
ਕੰਗਣਾ ਕਿੱਥੇ ਆ?
ਉਹ ਪੱਠੇ ਖਾਈ ਜਾਂਦੀ ਆ, ਉਹ ਅੰਦਰ ਓਏ ਇਹ ਭਰਾਵਾ ਉਹ ਦੂਜਾ ਵਾ ਸਾਜਣਾ।
ਆ ਮੂੰਹ ਮਾਰੀ ਜਾਂਦੀ ਨਿੱਕੀ ਜਿਹੀ ਨਵੀਂ ਆਈ ਜਿਹੜੀ
ਡੈਣ ਗਿਆ ਆ ਛੁੱਟੀ ਤੇ ਡੈਣ ਨੇ ਆਇਆ ਨਾ ਕੱਲ ਨੂੰ।
ਡੈਨ ਕਿੱਧਰ ਗਿਆ?
ਡੈਣ ਛੁੱਟੀ ਤੇ ਗਿਆ ਆਇਆ ਵਾ ਤੋ ਪਹਿਲਾਂ
ਛੁੱਟੀ ਤੇ ਗਿਆ। ਇਹ ਸਾਡੇ ਨਾਂ ਰੱਖੇ ਗਏ ਸਾਡੇ ਜਿਹੜੇ ਨਾ ਸਾਡੇ ਘਰ ਦੇ ਮੈਂਬਰ ਹੈ ਵੀ ਸਾਡੇ ਸੋ ਸਾਨੂੰ ਤਾਂ ਨਾਂ ਰੱਖਣੇ ਪੈਂਦੇ ਇਹਨਾਂ ਦੇ।
ਨਹੀਂ ਐ ਐ ਸਾਡੇ ਪਰਸਨਲ ਸਨੈਪਚੈਟ ਵਾਲੇ ਨਾਮ ਆ। ਵੈਸੇ ਕੋਈ ਮੱਝ ਹੈਗੀ ਵੱਡੀ ਮੱਝ ਆ ਜਿਵੇਂ ਵੱਡੀ ਮੱਝ ਕਹਿੰਦੇ ਇਹਨੂੰ। ਉਹ ਝੋਟੇ ਵਾਲੀ ਮੱਝ ਕਹਿ ਦਿੰਦੇ ਝੋਟੇ ਵਾਲੀ ਵੀ ਨਹੀਂ ਕਹਿੰਦੇ ਇਹਨੂੰ ਕਿਹੜੀ ਕਹਿੰਦੇ?
ਨਿੱਕੀ ਮੱਝ। ਤੇ ਡਾਇਨਾਸੌਰ ਡਾਇਨਾਸੌਰ।
ਕੱਟੇ ਵਾਲੀ ਮੱਝ ਉਹ
ਡਾਇਨਾਸੌਰ
ਡਾਇਨਾਸੌਰ ਉਧਰ ਆ। ਉਹ ਅੰਦਰ ਖੜੀ ਆ, ਉਹ ਖੜੀ ਡਾਇਨਾਸੌਰ।
ਤੇ ਆਹ ਕਿਹੜੀ ਆ ਆ।
ਇਹ ਆ ਇਹ ਬੂਰੀ ਨਾ ਹੀ ਇਹਦਾ ਕੱਲੀ ਦਾ ਬੂਰੀ ਹਾਂ ਬੂਰੀ।
ਇਹ ਬੁਰੀ ਮੈਂ?
ਦੋ ਬੂਰੀਆਂ ਵੱਡੀ ਬੂਰੀ ਨਿੱਕੀ ਬੂਰੀ ਐ ਆ ਵੱਡੀ
ਉਹ ਵੱਡੀ ਪੂਰੀ ਉਹ ਛੋਟੀ ਪੂਰੀ।
ਸੋ ਸਾਡੇ ਜਗ੍ਹਾ ਦੇ ਐਡਜਸਟਮੈਂਟ ਘੱਟ ਹੋਣ ਕਰਕੇ ਬਾਕੀ ਮੱਝਾਂ ਸਵੇਰੇ ਨਵਾਈਆਂ ਜਾਣਗੀਆਂ।
ਹਾਂ ਆ ਗਾਵਾਂ ਪੰਜਾਂ ਸਾਰੀਆਂ ਹੀ ਉਹ ਛੱਡ ਕੇ ਉੱਧਰ ਗਾਵਾਂ ਬੱਚੀਆਂ।
ਪੈ ਗਿਆ ਪੰਗਾ। ਅੱਛਾ ਉਧਰ ਪਈਆਂ ਗਾਵਾਂ ਪਈਆਂ ਸਾਡੀਆਂ।
ਸੋ ਇਹ ਮੈਂ ਤੇ ਪ੍ਰਦੀਪ ਨੇ ਮੰਨ ਲਓ ਮੈਂ ਪਾਣੀ ਨਾਲ ਕਰਿਆ ਪ੍ਰਦੀਪ ਨੇ ਸਾਫ਼ ਕੀਤੀਆਂ
ਇਹਨੇ ਇਹਨੇ ਉਹ ਮਾਰਿਆ ਤੇ ਗੁਰਦੀਪ ਖੋਲ ਕੇ ਲਈ ਤੇ ਮੈਂ ਲੜਦੀ ਸੀ ਮੈਨੂੰ ਉਹ ਬਚਾਇਆ ਇੱਥੇ ਲੜਦੀਆਂ ਸੀ ਜਦੋਂ ਇਹ।
ਬਹੁਤ ਵੱਡਾ ਕੰਮ ਕੀਤਾ ਸਰੋਵਰ।
ਆ ਅਮਨ ਅਮਨ ਨੇ ਨਾਲ ਬਣਾਈਆਂ ਵਾ ਤੇ ਮੰਮੀ ਨੇ ਕੁਝ ਵੀ ਨਹੀਂ ਕੀਤਾ ਨਾਲ।
ਸਹੀ ਕੰਮ ਮੈਂ ਕੀਤਾ ਵਾ।
ਮੰਮੀ ਨੂੰ ਫੋਨ ਹੀ ਆਇਆ ਭਰਾਵਾ। ਮੰਮੀ ਨੇ ਡੱਕਾ ਵੀ ਨਹੀਂ ਤੋੜਿਆ ਹਾਂ ਹੈਲੋ।
ਮੰਮੀ ਨੂੰ ਇਹਦੀ ਪ੍ਰਦੀਪ ਦੀ ਸਹੇਲੀ ਤੇ ਫੋਨ ਆ ਕੇ ਮਾਤਾ ਨੇ ਚੱਕ ਲਿਆ ਭਰਾਵਾ ਅੱਗੇ।
ਨਹੀਂ ਆਪਣੀ ਸਹੇਲੀ ਹੈ ਨਹੀਂ ਬਈ ਕੋਈ ਵੀ। ਝੂਠ ਮਾਰ ਰਿਹਾ ਝੂਠ
ਤੇ ਐ ਕਿਹੜਾ ਬਣ ਜਾਣੀ ਐ ਕਹਦੇ ਘਰ ਐ ਝੂਠ ਮਾਰਦਾ ਪਿਆ ਤੂੰ।
ਬੱਸ ਪਹੁੰਚ ਗਈ ਹੋਊਗੀ ਕਿੰਨੇ ਰੁਪਏ ਕਿੱਲਾ?
220 ਰੁਪਏ ਕਹਿੰਦਾ ਵਾ।
ਬਹੁਤ ਧੱਕਾ
220 ਤਾਂ ਜ਼ਿਆਦਾ।
ਹਾਂ 150 ਦੀ ਦੇ ਦੇਵੇ।
ਹੂੰ
ਆਏ ਨਹੀਂ
200 ਦੇ ਦੇ।
ਲੈ।
ਨਹੀਂ 150 ਲਾ ਲਾ
ਉਹ ਜਾ ਸਰੋਵਰ
ਇੱਕ ਲੈਣਾ ਦੋ
ਅੱਗੇ ਮੈਂ 75 75 ਦੇ 17 17 ਦੇ ਲੈਂਦੀ
ਨੂੰ ਕੀ ਪਤਾ ਉਹਨੂੰ ਤਾਂ ਹੁਣ ਮੇਰੇ ਕੋ ਆਇਆ ਇਹਨੂੰ ਸਵਾਹ ਦਾ ਵੀ ਨਹੀਂ ਪਤਾ
ਜਾ ਆ ਕੀ ਤੇ ਇਹ ਲੈ ਲਓ।
ਰਹੇ ਆ ਇਹ ਭੜੋਲੀਆਂ ਭੜੋਲੀ ਵੀ ਇੱਕ ਵੇਖ ਲੈਣੀ ਭੜੋਲੀ ਕਿੰਨੇ
ਇੱਕ
ਐਵੇਂ ਮਰੀ ਜਾਂਦਾ ਐਵੇਂ
ਦੀ ਆ
ਭੜੋਲੀ ਤੇ ਇੱਕ ਆ ਇਹਦੇ ਚ ਦੁੱਧ ਰੱਖਣਾ ਚਾਹੀਦਾ ਕਹਿੰਦੇ।
ਇੱਕ ਪੜੋਲੀ ਇੱਕ ਕੋਲੀ ਇੱਕ ਖੋਲੀ ਇੱਕ ਮੋਲੀ।
300 ਦੀ
ਹਾਂਜੀ ਸ਼ਾਹ ਜੀ।
ਢਾਈ ਸੌ ਦਾ ਦੇ ਦੋ।
ਹਾਂਜੀ ਹਾਂਜੀ।
ਹਾਂ।
ਅਮਨ ਹੁਣ ਮ- ਮਸ਼ੀਨ ਵਾਲੇ ਨੂੰ ਬ- ਬੱਸ ਵਾਲੇ ਨੂੰ ਫੋਨ ਲਾ ਲਓ ਉਹਨੂੰ ਕੁੜੀ ਨੂੰ ਕਹਿ।
ਮੰਮੀ ਫੋਨ ਦੇ
ਪਹੁੰਚਣ ਵਾਲਾ ਮੁੜ ਕੇ ਬੱਸ ਲੰਘ ਗਈ
ਉਹ ਬਾਈ ਆ ਮੋਟੇ ਨਾਲ ਭਾਰਗਾ ਤੋਂ ਪਾਇਆ ਯਾਰ ਤੂੰ।
ਰੇੜਾ ਖਾਲੀ ਆ ਖਰਾਬ ਕਰੀ ਜਾਂਦੀ
ਨਹੀਂ ਮੋਟੇ ਨੇ ਪਾਇਆ।
ਅੱਜ ਉਹ ਆਂਦਾ ਖਾਲੀ ਆ ਰੇੜਾ ਤੇ ਅੱਜ ਖਰਾਬ ਕਰਦਾ ਪਿਆ ਵਾ।
ਓਏ ਮੋਟਾ
ਇਹ ਵੀ ਵਜਨ ਲੱਗੇ ਨੇ ਲੱਤਾਂ ਹੀ ਸੂਤ ਆਉਂਦੇ ਆ।
ਮੋਟਾ ਜਿਹਾ ਕਿੱਧਰ? ਓਏ ਮੋਟੇ।
ਆ ਬੁਗਣੀਆਂ ਕਿਹਦੇ ਕਿਹਦੇ ਕੋ ਦੱਸਿਓ ਕਮੈਂਟ ਕਿੰਨੇ ਕਿੰਨੇ ਭਰੀਆਂ। ਸਾਨੂੰ ਪੈਸੇ ਹੀ ਨਹੀਂ ਕਦੇ ਮਿਲੇ।
ਇਹ ਤੇਰੇ ਵਾ ਵਾਵਾ ਸਾਰੇ ਜੁੜ ਜਾਣਗੇ ਇੱਕ ਵਾਰੀ।
ਮੇਰੇ ਕੋ ਪੈਸੇ ਨਹੀਂ ਹੈਗੇ ਹਾਂ
ਜੋੜਦੇ ਹੁਣ ਉਹ ਗੱਲਾਂ ਗਈਆਂ।
ਦੁੱਧ।
ਹੁਣ ਨਾਲ ਦੀ ਨਾਲ ਪੇਟੀਐਮ 'ਚ ਜੋੜ ਦਈਦੇ ਆ
ਆ ਕੁੱਤੇ ਵਾਲੀ ਲੈਣੀ ਆ
ਆ ਕੁੱਤੇ ਵਾਲੀ ਲੈ ਲੈਨੇ ਮਿੱਟੀ ਵਾਲੇ
ਉਹ ਨਹੀਂ ਤੋੜ ਦੇਣੇ ਉਹਨਾਂ ਨੇ ਓਏ।
ਸਨੋਵਰ ਲਈ ਕੀ ਕਰਨ ਵਾਲਾ ਕਮਲੀ ਨਾ ਨਾ ਲਈ ਹੁੰਦਾ ਮੈਂ ਸਨੋਵਰ ਹੀ ਲੈ ਲਓ ਫਿਰ।
ਗੁੱਗੂ ਲਈ ਲੋੜ ਹੀ ਨਹੀਂ ਗੀ।
ਨਹੀਂ ਕੁੱਤਿਆਂ ਵਾਲੀ ਵੇਖ ਲਾ ਹੱਥ ਪੰਜ ਲੀਟਰ ਲੱਗਾ
ਉਹ ਲੈ ਕਿਉਂ ਵਾਰ-ਵਾਰ ਐ ਕਹਿੰਦੇ ਆ ਯਾਰ ਐਂ, ਹਮ।
ਉੱਥੇ ਇੱਕ ਪਾਸੇ ਹੀ ਰੱਖ ਛੱਡੀ
ਮੈਂ ਲੱਥਾ ਮਾਰਨਾ
ਇਹ ਗੱਡ- ਗੱਡਣੇ ਪੈਣੇ ਇੱਕ
ਤੋੜ ਦੇਣੇ ਰਹਿਣ ਦੇ ਉਹਨਾਂ ਤੋੜ ਦੇਣੇ ਆ
ਲੈ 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 ਕੱਢ ਦਾਂਗੇ ਉਹਨਾਂ ਦੇ
ਨਹੀਂ ਉੱਥੇ ਇੱਕ ਪਾਸੇ ਹੀ ਗੱਡਦੀ
ਨਹੀਂ ਕੱਢਣੇ ਪੈਣੇ ਆ ਦੋ
ਮੰਮੀ ਇੱਕ ਬਾਹਰ ਕੱਢਣਾ ਪੱਕਾ।
ਜੇ ਗਾੜ ਤੇ ਲਬੇੜ ਦੇਣੇ ਉਹਨਾਂ ਨੇ ਮਿੱਟੀ ਨਾਲ।
ਬਾਹਰ ਲਈ ਜਾਓ ਇਹ ਰੱਖਿਆ ਸੀਗਾ।
ਬਾਹਰਲੀ ਤਾਂ ਹੋਵੇ।